ਲਗਾਤਾਰ ਚਰਚਾ ਕਰ ਰਹੇ ਹੈ ਵੀ ਪੇ ਕਮਿਸ਼ਨ ਨੇ ਸਿਫਾਰਿਸ਼ ਕੀਤੀ ਸੀ ਪੈਨਸ਼ਨਾਂ 2.59 ਗੁਣਾ ਦੇਣ ਦਾ, ਇਹ ਸਰਕਾਰ ਉਹ ਦੇਣ ਤੋਂ ਭੱਜ ਗਈ ਹੈ। ਮਹਿੰਗਾਈ ਭੱਤਾ ਜਿਹੜਾ 16% ਸਾਡਾ ਪੈਂਡਿੰਗ ਪਿਆ, ਉਹ ਸਰਕਾਰ ਦੇ ਨਹੀਂ ਰਹੀ ਹੈ। ਕੱਚੇ ਮੁਲਾਜ਼ਮਾਂ ਨੂੰ ਜਿਹੜੀ ਪਾਲਿਸੀ ਲਿਆਂਦੀ ਇਹਨਾਂ ਨੇ, ਸਾਰਿਆਂ ਨਾਲੋਂ ਮਾੜੀ ਪਾਲਿਸੀ ਲਿਆਂਦੀ ਹੈ, ਜਿਹਦੇ ਤਹਿਤ ਮੁਲਾਜ਼ਮ ਪੱਕੇ ਨਹੀਂ ਹੋ ਰਹੇ, ਸਿਰਫ 58 ਸਾਲ ਦੀ ਨੌਕਰੀ ਤੱਕ ਦੀ ਵਿੱਚ ਗਰੰਟੀ ਹੈ। ਆਹ ਕੇਂਦਰੀ ਸਕੇਲ ਜਿਹੜੇ 17 ਜੁਲਾਈ 2020 ਦੇ ਥੋਪੇ ਇਹਨਾਂ ਨੇ, ਉਹ ਜ਼ਬਰਦਸਤੀ ਥੋਪੇ ਜਾ ਰਹੇ ਨੇ। ਪ੍ਰੋਬੇਸ਼ਨ ਪੀਰੀਅਡ ਦੇ ਨਾਂ ਤੇ 3 ਸਾਲ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਆਹ ਆਂਗਨਵਾੜੀ, ਮਿਡ ਡੇ ਮੀਲ, ਆਸ਼ਾ ਵਰਕਰਾਂ, ਜਿਨ੍ਹਾਂ ਨੂੰ ਸਰਕਾਰ ਦਾ ਕਾਨੂੰਨ ਕਹਿੰਦਾ ਹੈ ਵੀ ਘੱਟੋ ਘੱਟ ਉਜਰਤ ਹਰੇਕ ਨੂੰ ਦੇਣੀ ਹੈ, ਉਹ ਸਰਕਾਰ ਉਜਰਤ ਦੇਣ ਵਾਸਤੇ ਤਿਆਰ ਨਹੀਂ। ਸਰਕਾਰ ਪੇ ਕਮਿਸ਼ਨ ਦੇ ਬਕਾਏ ਦੇਣ ਵਾਸਤੇ ਤਿਆਰ ਨਹੀਂ। ਉਲਟਾ ਦੇਣ ਦੀ ਬਜਾਏ ਸਰਕਾਰ 200 ਰੁਪਏ ਜਜ਼ੀਆ ਟੈਕਸ ਲਾ ਰਹੀ ਹੈ। ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਸਾਂਝਾ ਫਰੰਟ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ੀਲ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਸੰਬਰ ਮਹੀਨੇ ਜਿਹੜਾ ਹੈ ਮੰਤਰੀਆਂ ਦੀ ਕੋਠੀਆਂ ਦਾ ਘਿਰਾਓ ਜਿਹੜਾ ਦਾ ਐਲਾਨ ਕੀਤਾ ਹੈ ਤੇ ਉਹ ਤੋਂ ਬਾਅਦ ਜਿਹੜਾ ਅਗਲਾ ਸੰਘਰਸ਼ ਜਿਹੜਾ ਹੋਰ ਐਲਾਨ ਕੀਤਾ ਜਾਵੇਗਾ।
ਤੇ ਆਉਣ ਵਾਲੇ ਸਮੇਂ ਮੀਟਿੰਗ ਮਿਲੇਗੀ ਕੋਈ?
ਇਹ ਮੀਟਿੰਗ ਜੇ ਮਿਲੀ, ਉਹਦੇ ਬਾਰੇ ਵਿਚਾਰ ਕਰਾਂਗੇ, ਕਿਉਂਕਿ ਜਿਹੜਾ ਮੁੱਖ ਮੰਤਰੀ ਨੇ ਚਾਰ ਵਾਰ ਮੀਟਿੰਗ ਦੇ ਕੇ ਮੁੱਖ ਮੰਤਰੀ ਭੱਜਿਆ ਹੈ ਤੇ ਵਿੱਤ ਮੰਤਰੀ ਸਾਡੀ ਇੱਕ ਨਹੀਂ ਅਨੇਕਾਂ ਮੀਟਿੰਗਾਂ ਹੋ ਚੁੱਕੀਆਂ। ਵਿੱਤ ਮੰਤਰੀ ਜਿਹੜਾ ਕੋਈ ਵੀ ਫੈਸਲਾ ਲੈਣ ਦੇ ਜਿਹੜਾ ਸਮਰੱਥ ਨਹੀਂ ਹੈ, ਇਸ ਕਰਕੇ ਸਾਂਝਾ ਫਰੰਟ ਵਿਚਾਰ ਕਰੇਗਾ ਤੇ ਮੀਟਿੰਗ ਕਰਨੀ ਕਿ ਨਹੀਂ, ਜੋ ਚਿੱਠੀ ਆਊਗੀ ਉਹਤੇ ਵਿਚਾਰ ਕਰਾਂਗੇ।
ਸਾਡੇ ਸਾਹਮਣੇ ਪੀਐਸਯੂ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਸਾਹਿਬ ਜੀ ਭਾਣਾ ਖੜੇ ਆ।
ਸ਼ਰਮ ਕਰ ਇਸ ਗੱਲ ਤੇ ਆ ਕੇ ਤੇ ਜਿਨ੍ਹਾਂ ਦੀ 3000 ਤਨਖਾਹ ਸੀ, ਉਹਨਾਂ ਚੋਂ ਵੀ ਅੱਧੀ ਕੱਟ ਕੇ 1500 ਰੁਪਏ ਮਹੀਨਾ ਤਨਖਾਹ ਦਿੱਤੀ ਆ।
ਪ੍ਰਧਾਨ ਜੀ, ਦੱਸੋ ਤੁਸੀਂ ਵੀ ਅੱਜ ਲੱਖਾਂ ਦੇ ਮੁਲਾਜ਼ਮ ਧੂਰੀ ਵਿੱਚ ਪਹੁੰਚੇ, ਕੀ ਕਰਨਾ ਇਹਨਾਂ ਪਹੁੰਚਣ ਦਾ?
ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਤੋਂ ਜ਼ਿਆਦਾ ਕੁਛ ਨਹੀਂ ਆ, ਜੇ ਬੰਦੇ ਨੂੰ ਸ਼ਰਮ ਤੇ ਹੋਵੇ ਨਾ, ਉਹ ਆਪਣੇ ਆਪ ਮਹਿਸੂਸ ਕਰਦਾ।
ਸਾਥੀ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ, ਕਿਉਂਕਿ ਪੰਜਾਬ ਸਰਕਾਰ ਗੁੰਗੀ ਤੇ ਬੋਲੀ ਹੋ ਚੁੱਕੀ ਹੈ।
ਜ਼ਿਆਦਾ ਕੁਛ ਨਹੀਂ ਕਹਿਣਾ ਸਾਥੀਓ, ਇੱਕ ਗਲਤੀ ਹੋਈ ਸੀ, ਦੁਬਾਰਾ ਰਿਪੀਟ ਨਹੀਂ ਕਰਾਂਗੇ। ਇਹਨਾਂ ਸ਼ਬਦਾਂ ਸਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਦੇ ਹਰ ਵਰਗ ਦੇ ਮੁਲਾਜ਼ਮ, ਚਾਹੇ ਉਹ ਰੈਗੂਲਰ ਆ, ਚਾਹੇ ਉਹ ਕੱਚੇ ਕਾਮੇ ਆ, ਆਪਣੀਆਂ ਮੰਗਾਂ ਦੇ ਲਈ ਨਿੱਤ ਸੜਕਾਂ ਤੇ ਆ, ਧਰਨੇ ਲਾ ਰਹੇ ਆ, ਮੁਜ਼ਾਹਰੇ ਕਰ ਰਹੇ ਆ, ਪਰ ਇੱਥੋਂ ਦੀ ਸਰਕਾਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ।
ਲਾਣੇ ਵਾਲਾ ਮੁੱਖ ਮੰਤਰੀ ਮੁਰਦਾਬਾਦ, ਲੋਕਾਂ ਨੂੰ ਰੁਜ਼ਗਾਰ ਦੇਣ ਦੇ ਪੰਜਾਬ ਮੁੱਖ ਮੰਤਰੀ ਮੁਰਦਾਬਾਦ।
ਜੋ ਉਹਨਾਂ ਦੀਆਂ ਹੱਕੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨ ਕੇ ਵੀ ਲਾਗੂ ਨਹੀਂ ਕਰ ਰਹੀ ਜਾਂ ਮੰਨਣ ਤੋਂ ਇਨਕਾਰੀ ਹੋ ਚੁੱਕੀ ਹੈ। ਸੋ ਅੱਜ ਭਗਵੰਤ ਮਾਨ ਜੀ ਦੇ ਹਲਕੇ ਦੇ ਵਿੱਚ ਸਮੁੱਚੇ ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਵਰਗ ਦੇ ਸਾਥੀ ਅੱਜ ਇਸ ਰੋਸ ਦੇ ਵਿੱਚ ਪਹੁੰਚੇ ਆ ਔਰ ਕਿ ਜੋ ਸਾਡੇ ਮੁਲਾਜ਼ਮਾਂ ਦੀ ਚਾਹੇ ਪੁਰਾਣੀ ਪੈਨਸ਼ਨ ਲਾਗੂ ਕਰਨਾ, ਚਾਹੇ ਕੱਚੇ ਕਾਮੇ ਪੱਕੇ ਕਰਨੇ, ਚਾਹੇ ਸਾਡੀਆਂ ਡੀਏ ਦੀਆਂ ਕਿਸ਼ਤਾਂ, ਚਾਹੇ ਪੇਂਡੂ ਭੱਤੇ ਜਿਹੜੇ ਬੰਦ ਕੀਤੇ ਉਹਨਾਂ ਦੀ ਮੰਗ, ਚਾਹੇ ਜਿਹੜੀਆਂ ਬਿਜਲੀ ਬੋਰਡ ਦੀਆਂ ਜਾਇਦਾਦਾਂ ਜਿਹੜੀਆਂ ਵੇਚੀਆਂ ਜਾ ਰਹੀਆਂ ਨੇ, ਚਾਹੇ ਬਿਜਲੀ ਐਕਟ 2025 ਸੋਧ ਬਿੱਲ ਜਿਹੜਾ ਕੇਂਦਰ ਸਰਕਾਰ ਵੱਲੋਂ ਲਿਆਂਦਾ ਜਾ ਰਿਹਾ, ਉਹਦੇ ਖਿਲਾਫ ਅੱਜ ਅਸੀਂ ਸਮੁੱਚੇ ਮੁਲਾਜ਼ਮ ਇੱਥੇ ਪਹੁੰਚੇ ਹਾਂ ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਮੁਲਾਜ਼ਮਾਂ ਦੀਆਂ ਮੰਨ ਕੇ ਲਾਗੂ ਕੀਤੀਆਂ ਜਾਣ।
ਪੰਜਾਬ ਸਰਕਾਰ ਮੁਰਦਾਬਾਦ। ਵਰਕਰਾਂ ਦੇ ਘੱਟੋ ਘੱਟ ਉਜਰਤਾਂ ਲਾਗੂ ਕਰੋ। ਲਾਲ ਪੱਟਾ ਵਰਕਰਾਂ ਦੇ ਘੱਟੋ ਘੱਟ ਉਜਰਤਾਂ ਲਾਗੂ ਕਰੋ। ਸਾਰੇ ਵਿਭਾਗਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ। ਸਾਰੇ ਵਿਭਾਗਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ। ਆਊਟਸੋਰਸ ਪ੍ਰਣਾਲੀ ਨੂੰ ਦਫਾ ਕਰੋ।
ਸਾਡਾ ਵਿਸ਼ਾ ਜਿਹੜਾ ਕੋਈ ਇੱਕ ਅੱਧੀ ਮੰਗ ਨਹੀਂ ਹੈ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਸਾਂਝੀਆਂ ਮੰਗਾਂ ਹੈ। ਉਹਦੇ ਲਈ ਜਿਹੜਾ 16% ਸਾਡਾ ਮਹਿੰਗਾਈ ਭੱਤਾ ਰੋਕਿਆ ਹੋਇਆ ਹੈ, ਉਹ ਸਰਕਾਰ ਜਿਹੜਾ ਸਾਡਾ ਜਾਰੀ ਕਰੇ। ਪੁਰਾਣੀ ਪੈਨਸ਼ਨ ਜਿਹੜੀ ਸਰਕਾਰ ਮੰਨ ਚੁੱਕੀ ਹੈ, ਉਹਦਾ ਨੋਟੀਫਿਕੇਸ਼ਨ ਜਾਰੀ ਕਰੇ। ਪੈਨਸ਼ਨਾਂ ਦੀ ਪੇ ਕਮਿਸ਼ਨ ਨੇ ਰਿਕਮੈਂਡੇਸ਼ਨ ਕੀਤੀ ਵੀ 2.59 ਗੁਣਾ ਦੇ ਨਾਲ ਲਾਗੂ ਕਰਨ ਦੀ, ਉਹ ਕਰੇ ਤੇ ਜਿਹੜਾ ਪੇ ਕਮਿਸ਼ਨ ਦਾ ਆਧਾਰ ਹੈ, ਉਹ 1/1/16 ਨੂੰ 125% ਡੀਏ ਨੂੰ ਆਧਾਰ ਮੰਨਿਆ ਜਾਵੇ ਤੇ ਉਹਦੇ ਹਿਸਾਬ ਨਾਲ ਸਾਰੀਆਂ ਫਿਕਸੇਸ਼ਨਾਂ ਹੋਣ। ਬਕਾਏ ਸਾਡੇ ਜਿਹੜੇ ਹੈ, ਉਹ ਲਾਗੂ ਜਾਰੀ ਕੀਤੇ ਜਾਣ। ਇਹ ਤੋਂ ਇਲਾਵਾ ਪੇ ਕਮਿਸ਼ਨ ਦਾ ਦੂਜਾ ਹਿੱਸਾ, ਨਵਾਂ ਪੇ ਕਮਿਸ਼ਨ ਆ ਰਿਹਾ ਹੈ, ਪੇ ਕਮਿਸ਼ਨ ਦਾ ਦੂਜਾ ਹਿੱਸਾ ਜਿਹਦੇ ਤਹਿਤ ਏਸੀਪੀ ਮਿਲਣੀ ਹੈ, ਉਹ ਸਰਕਾਰ ਜਾਰੀ ਕਰੇ ਤੇ ਪ੍ਰੋਬੇਸ਼ਨ ਪੀਰੀਅਡ 3 ਸਾਲ ਦਾ ਉਹ ਬਿਲਕੁਲ ਖਤਮ ਕਰਨ, ਜਿਹੜੇ ਪੂਰੀਆਂ ਤਨਖਾਹਾਂ ਮਿਲਣੀ ਚਾਹੀਦੀਆਂ ਮੁਲਾਜ਼ਮਾਂ ਨੂੰ, ਤੇ ਉਹਦੇ ਨਾਲ ਹੀ ਜਿਹੜੇ ਕੇਂਦਰੀ ਸਕੇਲ ਥੋਪੇ ਹੋਏ ਹੈ, ਉਹ ਸਰਕਾਰ ਵਾਪਸ ਲਵੇ। 200 ਰੁਪਏ ਜਜ਼ੀਆ ਟੈਕਸ ਸਰਕਾਰ ਵਾਪਸ ਲਵੇ। ਮਾਣ ਭੱਤਾ ਇਨਸੈਂਟਿਵ ਤੇ ਕੰਮ ਕਰਦੀਆਂ ਮਿਡ ਡੇ ਮੀਲ ਆਸ਼ਾ ਵਰਕਰਾਂ, ਇਹਨਾਂ ਨੂੰ ਘੱਟੋ ਘੱਟ ਉਜਰਤ ਦੇ ਘੇਰੇ 'ਚ ਲਿਆਵੇ। ਇਹ ਸਾਡੀਆਂ ਮੁੱਖ ਮੰਗਾਂ ਹੈ, ਜਿਹਦੇ ਲਈ ਸਾਡੀ ਲੜਾਈ ਜਿਹੜੀ ਹੈ ਲਗਾਤਾਰ ਜਾਰੀ ਰਹੇਗੀ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਅਸੀਂ ਦਸੰਬਰ ਮਹੀਨੇ ਦੇ ਵਿੱਚ ਡੇਟਾਂ ਅਸੀਂ ਮੀਟਿੰਗ ਕਰਕੇ ਐਲਾਨ ਕਰ ਰਹੇ ਹਾਂ, ਮੰਤਰੀਆਂ ਦੀ ਕੋਠੀਆਂ ਦਾ ਘਿਰਾਓ ਕਰਾਂਗੇ ਅਸੀਂ। ਸਾਡਾ ਅਗਲਾ ਐਲਾਨ ਹੈ।
ਭੈਣੇ, ਕਿਹੜੀ ਜਥੇਬੰਦੀ ਵੱਲੋਂ ਤੁਹਾਡਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਪੰਜਾਬ ਕੋਆਰਡੀਨੇਟਰ ਫੈਡਰੇਸ਼ਨ ਜਥੇਬੰਦੀ ਵੱਲੋਂ।
ਫਿਰ ਦੋ ਨੂੰ ਬੋਲਿਆ ਬਾਅਦ।
ਕਾਰਨ ਇਹ ਹੈ ਕਿ
ਜੇ ਉਹਨਾਂ ਵੱਲੋਂ ਰੋਸ ਧਰਨਾ ਕਰਕੇ ਉਹ ਅਸੀਂ ਜੋ ਸਰਕਾਰ ਦਾ ਪ੍ਰੋਟੋਕੋਲ ਹੈ, ਮਾਨਯੋਗ ਡੀ ਸਾਹਿਬ ਦੇ ਰਾਹੀਂ ਸਰਕਾਰ ਤੱਕ ਪਹੁੰਚਦਾ ਕਰ ਦਾਂਗੇ।
ਉਹ ਲੈ ਲਈ ਬਾਅਦ ਚ।
ਇਹਨਾਂ ਨੂੰ ਜਲਦ ਕੋਈ ਨਾ ਕੋਈ ਜੋ ਸਰਕਾਰ ਦੇ ਲੈਵਲ ਤੇ ਕੋਈ ਮੀਟਿੰਗ ਹੋਈ, ਉਹ ਜ਼ਰੂਰ ਦਵਾਵਾਂਗੇ।
ਵੀਰ ਜੀ, ਤੁਹਾਡਾ ਜੇ
ਤੇ ਮੀਟਿੰਗ ਮੁੱਖ ਮੰਤਰੀ ਨਾਲ ਹੋਊਗੀ ਜੀ?
ਰੋਸ ਪ੍ਰਦਰਸ਼ਨ ਆ, ਕਿਸ ਵਿਸ਼ੇ ਤੇ ਹੈ?
ਨੋ ਨੋ।
ਸਾਡਾ ਵਿਸ਼ਾ ਜਿਹੜਾ ਕੋਈ ਇੱਕ ਅੱਧੀ ਮੰਗ ਨਹੀਂ ਹੈ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਸਾਂਝੀਆਂ ਮੰਗਾਂ ਹੈ।
ਫਿਰ ਮੈਂ ਤੁਸੀਂ ਰੱਖਣਾ ਹੀ
ਉਹਦੇ ਲਈ ਜਿਹੜਾ 16% ਸਾਡਾ ਮਹਿੰਗਾਈ ਭੱਤਾ ਰੋਕਿਆ ਹੋਇਆ ਹੈ, ਉਹ ਸਰਕਾਰ ਜਿਹੜਾ ਸਾਡਾ ਜਾਰੀ ਕਰੇ।
ਫਿਰ ਹੋਰ ਛੱਡਦਾ ਰਹੇ ਨਹੀਂਗੇ।
ਪੁਰਾਣੀ ਪੈਨਸ਼ਨ ਜਿਹੜੀ ਸਰਕਾਰ ਮੰਨ ਚੁੱਕੀ ਹੈ, ਉਹਦਾ ਨੋਟੀਫਿਕੇਸ਼ਨ ਜਾਰੀ ਕਰੇ। ਪੈਨਸ਼ਨਾਂ ਦੀ ਪੇ ਕਮਿਸ਼ਨ ਨੇ ਰਿਕਮੈਂਡੇਸ਼ਨ ਕੀਤੀ ਵੀ 2.59 ਗੁਣਾਂਕ ਦੇ ਨਾਲ ਲਾਗੂ ਕਰਨ ਦੀ, ਉਹ ਕਰੇ ਤੇ ਜਿਹੜਾ ਪੇ ਕਮਿਸ਼ਨ ਦਾ ਆਧਾਰ ਹੈ, ਉਹ 1/1/16 ਨੂੰ 125% ਡੀਏ ਨੂੰ ਆਧਾਰ ਮੰਨਿਆ ਜਾਵੇ ਤੇ ਉਹਦੇ ਹਿਸਾਬ ਨਾਲ ਸਾਰੀਆਂ ਫਿਕਸੇਸ਼ਨਾਂ ਹੋਣ। ਬਕਾਏ ਸਾਡੇ ਜਿਹੜੇ ਹੈ, ਉਹ ਲਾਗੂ ਜਾਰੀ ਕੀਤੇ ਜਾਣ। ਇਹ ਤੋਂ ਇਲਾਵਾ ਪੇ ਕਮਿਸ਼ਨ ਦਾ ਦੂਜਾ ਹਿੱਸਾ, ਨਵਾਂ ਪੇ ਕਮਿਸ਼ਨ ਆ ਰਿਹਾ ਹੈ, ਪੇ ਕਮਿਸ਼ਨ ਦਾ ਦੂਜਾ ਹਿੱਸਾ ਜਿਹਦੇ ਤਹਿਤ ਏਸੀਪੀ ਮਿਲਣੀ ਹੈ, ਉਹ ਸਰਕਾਰ ਜਾਰੀ ਕਰੇ ਤੇ ਪ੍ਰੋਬੇਸ਼ਨ ਪੀਰੀਅਡ 3 ਸਾਲ ਦਾ ਉਹ ਬਿਲਕੁਲ ਖਤਮ ਕਰਨ, ਜਿਹੜੇ ਪੂਰੀਆਂ ਤਨਖਾਹਾਂ ਮਿਲਣੀ ਚਾਹੀਦੀਆਂ ਮੁਲਾਜ਼ਮਾਂ ਨੂੰ, ਤੇ ਉਹਦੇ ਨਾਲ ਹੀ ਜਿਹੜੇ ਕੇਂਦਰੀ ਸਕੇਲ ਥੋਪੇ ਹੋਏ ਹੈ, ਉਹ ਸਰਕਾਰ ਵਾਪਸ ਲਵੇ। 200 ਰੁਪਏ ਜਜ਼ੀਆ ਟੈਕਸ ਸਰਕਾਰ ਵਾਪਸ ਲਵੇ। ਮਾਣ ਭੱਤਾ ਇਨਸੈਂਟਿਵ ਤੇ ਕੰਮ ਕਰਦੀਆਂ ਮਿਡ ਡੇ ਮੀਲ ਆਸ਼ਾ ਵਰਕਰਾਂ, ਇਹਨਾਂ ਨੂੰ ਘੱਟੋ ਘੱਟ ਉਜਰਤ ਦੇ ਘੇਰੇ 'ਚ ਲਿਆਵੇ। ਇਹ ਸਾਡੀਆਂ ਮੁੱਖ ਮੰਗਾਂ ਹੈ, ਜਿਹਦੇ ਲਈ ਸਾਡੀ ਲੜਾਈ ਜਿਹੜੀ ਹੈ ਲਗਾਤਾਰ ਜਾਰੀ ਰਹੇਗੀ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਅਸੀਂ ਦਸੰਬਰ ਮਹੀਨੇ ਦੇ ਵਿੱਚ ਡੇਟਾਂ ਅਸੀਂ ਮੀਟਿੰਗ ਕਰਕੇ ਐਲਾਨ ਕਰ ਰਹੇ ਹਾਂ, ਮੰਤਰੀਆਂ ਦੀ ਕੋਠੀਆਂ ਦਾ ਘਿਰਾਓ।
ਨਾ ਹੋ ਸਕੇ, ਫਿਰ ਅਸੀਂ ਮੁਆਫ ਕਰਨਾ, ਟ੍ਰੇਡ ਯੂਨੀਅਨ ਦਾ ਆਗੂ ਹੋਣ ਦਾ ਭਰਮ ਤੇ ਜ਼ਰੂਰ ਪਾਲ ਲਵਾਂਗੇ, ਪਰ ਲੋਕਾਂ ਦੇ ਨਾਲ ਇਨਸਾਫ ਨਹੀਂ ਕਰ ਪਾਵਾਂਗੇ। ਹੈਰਾਨੀ ਹੁੰਦੀ ਹੈ ਜਦੋਂ ਸਾਡੇ ਟ੍ਰੇਡ ਯੂਨੀਅਨਾਂ ਦੇ ਆਗੂ ਬਹੁਤ ਸਾਰੇ ਥਾਵਾਂ ਤੇ ਸਟੇਜਾਂ ਤੇ ਬੋਲਦਿਆਂ ਕਹਿ ਦਿੰਦੇ ਆ ਕਿ ਗਦਾਫੀ ਵਰਗਾ ਤਾਨਾਸ਼ਾਹ ਲੋਕਾਂ ਨੇ ਗੱਦੀਓਂ ਲਾਹਤਾ। ਜੇ ਸਾਨੂੰ ਗਦਾਫੀ ਬਾਰੇ ਨਹੀਂ ਪਤਾ, ਬਹੁਤ ਵਾਰੀ ਲੋਕ ਕਹਿ ਦਿੰਦੇ ਆ ਕਿ ਇਰਾਕ ਦਾ ਤਾਨਾਸ਼ਾਹ ਸਦਾਮ ਹੁਸੈਨ, ਉਹਨੂੰ ਜਿਹੜਾ ਮੂੰਹ ਦੀ ਖਾਣੀ ਪਈ। ਜੇ ਅਸੀਂ ਸਦਾਮ ਹੁਸੈਨ ਨੂੰ, ਗਦਾਫੀ ਨੂੰ ਆਪਣਾ ਦੁਸ਼ਮਣ ਮੰਨ ਕੇ ਚੱਲਦੇ ਆ ਤੇ ਉਹਨੂੰ ਤਾਨਾਸ਼ਾਹ ਦੀ ਇੱਕ ਵੰਨਗੀ ਤੈਅ ਕਰਕੇ ਚੱਲਦੇ ਆ, ਫਿਰ ਅਸੀਂ ਟ੍ਰੇਡ ਯੂਨੀਅਨ ਦੀ ਲੜਾਈ ਜਿੱਤ ਨਹੀਂ ਸਕਦੇ। ਫਿਰ ਸਰਮਾਏਦਾਰਾਂ ਦੀ ਲੜਾਈ ਜਿੱਤੀ ਜਾਏਗੀ, ਸਰਮਾਏਦਾਰ ਜੇਤੂ ਹੋਣਗੇ, ਕਿਉਂਕਿ ਗਦਾਫੀ ਜਾਂ ਇਰਾਕ ਦਾ ਜਿਹੜਾ ਸੀ ਪ੍ਰੈਜ਼ੀਡੈਂਟ ਸਦਾਮ ਹੁਸੈਨ, ਉਹ ਦੁਨੀਆ ਦੇ ਸਭ ਤੋਂ ਵੱਡੇ ਸਾਮਰਾਜ ਅਮਰੀਕਾ ਦੇ ਨਾਲ ਲੜਦਿਆਂ ਆਪਣੇ ਆਪਣੇ ਦੇਸ਼ ਦੇ ਅੰਦਰ ਸ਼ਹੀਦ ਹੋਏ ਹੈ। ਸਾਨੂੰ ਇਹਦੀ ਸਮਝ ਹੋਣੀ ਜ਼ਰੂਰੀ ਹੈ। ਅੱਜ ਵੀ ਜਦੋਂ 2 ਮਹੀਨੇ ਪਹਿਲਾਂ ਵੈਨਜ਼ੂਏਲਾ ਦੇ ਅੰਦਰ ਮਾਰੀਆ ਕੋਰੀਨਾ ਨਾਂ ਦੀ ਇੱਥੋਂ ਦੀ ਇੱਕ ਪੋਲੀਟੀਕਲ ਲੀਡਰ ਨੂੰ ਨੋਬਲ ਪ੍ਰਾਈਜ਼ ਮਿਲਿਆ।
ਤਾਂ ਸਾਡੇ ਬਹੁਤ ਸਾਰੇ ਥਾਵਾਂ ਤੋਂ ਵਧਾਈ ਮਿਲੀ ਕਿ ਵੈਨੇਜ਼ੁਏਲਾ ਦੇ ਅੰਦਰ ਇੱਕ ਔਰਤ ਨੂੰ ਨੋਬਲ ਪ੍ਰਾਈਜ਼ ਮਿਲਿਆ ਹੈ। ਸਾਨੂੰ ਸਮਝਣਾ ਚਾਹੀਦਾ, ਉਹ ਔਰਤ ਜਿਹੜੀ ਹੈ ਮਾਰੀਆ ਕੋਰੀਨਾ, ਉਹ ਵੈਨੇਜ਼ੁਏਲਾ ਦੇ ਅੰਦਰ ਜਿਹੜੀ ਹੂਗੋ ਚਵੇਜ਼ ਦੀ ਸਮਾਜਵਾਦੀ ਸਮਝ ਸੀਗੀ, ਜਿਹਨੇ ਵੈਨੇਜ਼ੁਏਲਾ ਦੇ ਖੂਹਾਂ ਨੂੰ ਸਰਕਾਰੀ ਕੀਤਾ, ਜਿਹਨੇ ਵੈਨੇਜ਼ੁਏਲਾ ਦੀਆਂ ਬੈਂਕਾਂ ਨੂੰ ਸਰਕਾਰੀ ਕੀਤਾ, ਜਿਹਨੇ ਵੈਨੇਜ਼ੁਏਲਾ ਦੇ ਬਹੁਤ ਸਾਰੇ ਪਬਲਿਕ ਅਦਾਰਿਆਂ ਨੂੰ ਸਰਕਾਰੀ ਕੀਤਾ, ਸਰਕਾਰੀ ਹੱਥਾਂ 'ਚ ਲਿਆ, ਉਹ ਜਿਹੜੀ ਮਾਰੀਆ ਕੋਰੀਨਾ ਉਹਨਾਂ ਨੀਤੀਆਂ ਦੀ ਕੱਟੜ ਵਿਰੋਧੀ ਹੈ। ਉਹ ਚਾਹੁੰਦੀ ਹੈ ਕਿ ਵੈਨੇਜ਼ੁਏਲਾ ਦੇ ਅੰਦਰ ਅਮਰੀਕਾ ਸਾਮਰਾਜ ਦੀ ਚਾਲ ਜਿਹੜੀ ਹੈ ਉਹ ਪੂਰੀ ਦੀ ਪੂਰੀ ਕਾਮਯਾਬ ਦੁਬਾਰਾ ਉਹਨਾਂ ਲੁਟੇਰਿਆਂ ਦੇ ਹੱਥਾਂ ਵਿੱਚ ਚਲਾ ਜਾਵੇ। ਇਸ ਕਰਕੇ ਸਾਨੂੰ ਸਮਝਣਾ ਪਏਗਾ। ਆਖਰੀ ਬੇਨਤੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਬਾਰੇ। ਤੁਸੀਂ ਦੇਖੋ, ਫਰਵਰੀ ਦੇ ਅੰਦਰ ਭਗਵੰਤ ਮਾਨ ਸਰਕਾਰ ਦਿੱਲੀ ਦੇ ਅੰਦਰ ਆਪਣੀ ਸਰਕਾਰ ਦੀਆਂ ਚੋਣਾਂ ਹਾਰ ਗਈ, ਆਮ ਆਦਮੀ ਪਾਰਟੀ ਹਾਰ ਗਈ, ਇਹਦਾ ਸੁਪਰੀਮੋ ਕੇਜਰੀਵਾਲ ਹਾਰ ਗਿਆ, ਮਨੀਸ਼ ਸਿਸੋਦੀਆ ਹਾਰ ਗਿਆ, ਸਤਿੰਦਰ ਜੈਨ ਹਾਰ ਗਿਆ, ਇਹਦੇ ਸਾਰੇ ਵੱਡੇ ਵੱਡੇ ਲੀਡਰ ਹਾਰ ਗਏ। ਤਾਂ ਉਸ ਤੋਂ ਬਾਅਦ, ਉਸ ਹਾਰ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਇੱਕ ਚਿੱਠੀ ਲਿਖੀ। ਇਹ ਧਿਆਨ ਮੰਗਦੀ ਹੈ ਤੁਹਾਡਾ ਤੇ ਸਾਡਾ ਸਾਰਿਆਂ ਦਾ, ਫਿਰ ਪੰਜਾਬ ਦੀ ਰਾਜਨੀਤੀ ਨੂੰ ਸਮਝਾਂਗੇ। ਚਿੱਠੀ ਲਿਖੀ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਨੂੰ। ਚਿੱਠੀ ਦੇ ਵਿੱਚ ਲਿਖਿਆ ਕਿ ਸਤਿਕਾਰਯੋਗ ਭਾਗਵਤ ਜੀ, ਅਸੀਂ ਇਹ ਸਮਝਦੇ ਹਾਂ ਕਿ ਜਿਹੜੀਆਂ ਤੁਹਾਡੀਆਂ ਸੰਘ ਦੀਆਂ ਨੀਤੀਆਂ ਹੈਗੀਆਂ, ਉਹਨਾਂ ਨੂੰ ਭਾਜਪਾ ਇਸ ਦੇਸ਼ ਦੇ ਅੰਦਰ ਪੂਰੀ ਤਰ੍ਹਾਂ ਲਾਗੂ ਨਹੀਂ ਕਰ ਰਹੀ। ਇਹ ਲਿਖਦੇ ਆ ਕੇਜਰੀਵਾਲ। ਇਸ ਚਿੱਠੀ ਦਾ ਖੁਲਾਸਾ ਕੁਝ ਥਾਵਾਂ ਦੇ ਮੀਡੀਆ ਦੇ ਰਾਹੀਂ ਹੋਇਆ। ਇੱਕ ਬਹੁਤ ਵਧੀਆ ਚੈਨਲ ਚੱਲਦਾ ਵਾਇਰ, ਉਹਦੇ ਅੰਦਰ ਇਹਦੀ ਥੋੜੀ ਜਿਹੀ ਰਿਪੋਰਟ ਜਿਹੜੀ ਸੀ ਉਹ ਨਸ਼ਰ ਹੋਈ ਤੇ ਇਹਨਾਂ ਨੇ ਕਿਹਾ ਵੀ ਇਹ ਜਿਹੜੀ ਸ਼ਿਫਟ ਹੈਗੀ ਹੈ ਨਾ, ਬਈ ਤੁਹਾਡੀਆਂ ਨੀਤੀਆਂ ਭਾਜਪਾ ਲਾਗੂ ਨਹੀਂ ਕਰ ਰਹੀ। ਇਹ ਨੀਤੀਆਂ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕੇਜਰੀਵਾਲ ਸਾਹਿਬ ਉਹਨਾਂ ਨੀਤੀਆਂ ਦੇ ਅੰਦਰੂਨੀ ਤੌਰ ਤੇ ਸਪੋਰਟਰ ਹੈਗੇ ਆ। ਉਸ ਤੋਂ ਬਾਅਦ।